ਕਿਸਾਨ ਅੰਦੋਲਨ ਤੁਹਾਨੂੰ ਸਾਰਿਆਂ ਨੂੰ ਜਿਹੜਾ ਉਹ ਚੰਗੀ ਤਰ੍ਹਾਂ ਯਾਦ ਹੋਣਾ ਕਿ ਕਿਸਾਨਾਂ ਦੇ ਵੱਲੋਂ ਜਿਹੜਾ ਇੱਕ ਅੰਦੋਲਨ ਕੀਤਾ ਗਿਆ ਸੀ, ਜਿਸ ਤੋਂ ਬਾਅਦ ਕਿਸਾਨ ਦਿੱਲੀ ਜਾ ਕੇ ਜਿਹੜਾ ਕੇਂਦਰ ਸਰਕਾਰ, ਮੋਦੀ ਸਰਕਾਰ ਦੇ ਵਿਰੁੱਧ ਕਿਸਾਨਾਂ ਨੇ ਪ੍ਰਦਰਸ਼ਨ ਕੀਤਾ ਸੀ। ਸੋ ਉਸ ਪ੍ਰਦਰਸ਼ਨ ਦੇ ਦੌਰਾਨ ਜਿਹੜਾ ਕਿਸਾਨ ਤਕਰੀਬਨ ਇੱਕ ਸਾਲ ਤੋਂ ਵਧੇਰੇ ਸਮਾਂ ਦਿੱਲੀ ਦੇ ਵਿੱਚ ਬੈਠੇ ਰਹੇ ਸੀਗੇ। ਪੰਜਾਬ ਭਰ ਤੋਂ ਲੈ ਕੇ ਹਰਿਆਣਾ ਤੇ ਯੂਪੀ, ਉਸ ਤੋਂ ਇਲਾਵਾ ਹੋਰ ਦੇਸ਼ ਦੇ ਵੱਖ-ਵੱਖ ਸੂਬਿਆਂ ਦੇ ਜਿਹੜੇ ਕਿਸਾਨ ਇਸ ਅੰਦੋਲਨ ਦੇ ਵਿੱਚ ਹਿੱਸਾ ਲੈਣ ਲਈ ਪਹੁੰਚੇ ਸੀਗੇ। ਸੋ ਉਸ ਟਾਈਮ ਦੇ ਉੱਪਰ ਇੱਕ ਵੱਡੀ ਗੱਲਬਾਤ ਕਿਸਾਨਾਂ ਦੀਆਂ ਜਿਹੜੀਆਂ ਸਟੇਜਾਂ ਉੱਥੇ ਲੱਗੀਆਂ ਹੁੰਦੀਆਂ ਸੀ, ਚਾਹੇ ਸੰਯੁਕਤ ਮੋਰਚੇ ਦੀ ਸਟੇਜ ਹੋਵੇ ਜਾਂ ਦੂਜੀਆਂ ਜਥੇਬੰਦੀਆਂ ਦੀ ਸਟੇਜ ਹੋਵੇ, ਤਾਂ ਉਹਨਾਂ ਸਟੇਜਾਂ ਦੇ ਉੱਪਰੋਂ ਵਾਰ-ਵਾਰ ਇੱਕ ਗੱਲਬਾਤ ਜਿਹੜੀ ਕਹੀ ਜਾਂਦੀ ਸੀਗੀ। ਉਹ ਗੱਲਬਾਤ ਕੀ ਸੀ, ਤੁਹਾਨੂੰ ਇਸ ਵੀਡੀਓ 'ਚ ਦੱਸਾਂਗੇ। ਤੇ ਅੱਜ ਜਿਹੜੀ ਉਹ ਗੱਲਬਾਤ ਫਿਰ ਤੋਂ ਮੁੜ ਕੇ ਸਾਹਮਣੇ ਆ ਰਹੀ ਹੈ, ਆਪਾਂ ਇੱਕ ਹਿਸਾਬ ਦੇ ਨਾਲ ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਜੋ ਕਿਸਾਨਾਂ ਨੇ ਕੇਂਦਰ ਸਰਕਾਰ, ਮੋਦੀ ਸਰਕਾਰ ਦੇ ਬਾਰੇ ਭਵਿੱਖਬਾਣੀ ਪਹਿਲਾਂ ਕੀਤੀ ਸੀਗੀ ਉੱਨੀ ਵੀਹ ਦੇ ਦੌਰਾਨ, ਤਾਂ ਉਸ ਟਾਈਮ ਤੋਂ ਜਿਹੜੀ ਉਹ ਅੱਗੇ ਹੁਣ ਅੱਜ ਦੇ ਦੌਰ ਦੇ ਵਿੱਚ ਜਿਹੜਾ ਉਹ ਹੌਲੀ ਹੌਲੀ ਭਵਿੱਖਬਾਣੀ ਮੈਨੂੰ ਲੱਗਦਾ ਕਿ ਸੱਚ ਸਾਬਤ ਹੁੰਦੀ ਜਾ ਰਹੀ ਹੈ ਤੇ ਉਹ ਸਾਰਿਆਂ ਦੇ ਸਾਹਮਣੇ ਵੀ ਆ ਰਹੀ ਹੈਗੀ। ਸੋ ਉਸ ਦੇ ਬਾਰੇ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ। ਤੇ ਗੱਲਬਾਤ ਕਰਦੇ ਹਾਂ ਕਿ ਕਿਸਾਨ ਵਾਰ-ਵਾਰ ਆਪਣੀ ਸਟੇਜ ਉੱਪਰੋਂ ਬੋਲਦੇ ਸੀ, ਜਿੱਥੋਂ ਲੋਕਾਂ ਨੂੰ ਸੰਬੋਧਨ ਕੀਤਾ ਜਾਂਦਾ ਸੀ, ਲੋਕਾਂ ਦੇ ਨਾਲ ਵਿਚਾਰ ਪ੍ਰਗਟ ਕੀਤੇ ਜਾਂਦੇ ਸੀ, ਤੇ ਉੱਥੇ ਖੜ ਕੇ ਵੱਡੇ ਵੱਡੇ ਕਿਸਾਨਾਂ ਦੇ ਲੀਡਰ ਜਾਂ ਫਿਰ ਕਹਿ ਦਈਏ ਵਾਰ-ਵਾਰ ਹਰ ਇੱਕ ਮੀਟਿੰਗ ਦੇ ਵਿੱਚ ਜਦੋਂ ਮੀਡੀਆ ਦੇ ਦੁਆਰਾ ਸਵਾਲ ਪੁੱਛੇ ਜਾਂਦੇ ਸੀ, ਤਾਂ ਕਿਸਾਨ ਇੱਕ ਗੱਲ ਕਹਿੰਦੇ ਸੀਗੇ ਕਿ ਇੱਕ ਦੌਰ ਅਜਿਹਾ ਆਊਗਾ ਕਿ ਅੱਜ ਜੇਕਰ ਮੋਦੀ ਸਰਕਾਰ ਕਿਸਾਨਾਂ ਦੇ ਲਈ ਤਿੰਨ ਕਾਲੇ ਕਾਨੂੰਨ ਲੈ ਕੇ ਆ ਰਹੀ ਹੈਗੀ, ਉਹਨਾਂ ਤਿੰਨੇ ਕਾਨੂੰਨਾਂ ਤੋਂ ਬਾਅਦ ਮੋਦੀ ਸਰਕਾਰ ਹੋਰ ਵੀ ਦੂਜੇ ਕੰਮ ਧੰਦੇ ਕਰਦੇ ਜਾਂ ਕਿਸੇ ਹੋਰ ਪ੍ਰੋਫੈਸ਼ਨ ਦੇ ਲੋਕਾਂ ਦੇ ਲਈ ਵੱਖ-ਵੱਖ ਤਰ੍ਹਾਂ ਦੇ ਜਿਹੜੇ ਕਾਨੂੰਨ ਨੇ ਉਹ ਲੈ ਕੇ ਆਊਗੀ। ਅੱਜ ਜੇਕਰ ਕਿਸਾਨਾਂ ਨੂੰ ਮਾਰ ਪੈ ਰਹੀ ਹੈ ਬੀਜੇਪੀ ਸਰਕਾਰ ਵੱਲੋਂ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਕਿੱਤਾ ਕਰਦੇ ਹੋਏ ਲੋਕਾਂ ਨੂੰ ਵੀ ਮਾਰ ਪਊਗੀ। ਸੋ ਹੁਣ ਦੋ ਹਜ਼ਾਰ ਤੇਈ ਦੇ ਵਿੱਚ ਜਨਵਰੀ ਦੇ ਵਿੱਚ ਜਿਹੜਾ ਇਹ ਚੀਜ਼ ਸਾਹਮਣੇ ਆਉਣ ਲੱਗੀ। ਇਸ ਤੋਂ ਪਹਿਲਾਂ ਦੋ ਹਜ਼ਾਰ ਬਾਈ ਦੇ ਵਿੱਚ ਵੀ ਇੱਕ ਜਿਹੜੀ ਘਟਨਾ ਸਾਹਮਣੇ ਆਈ ਸੀ, ਜਿਸ ਦੇ ਦੌਰਾਨ ਇਹ ਪੂਰਾ ਜਿਹੜਾ ਹੜਤਾਲ ਤੇ ਚਲੇ ਗਏ ਸੀ ਉਹ ਲੋਕ, ਉਹਨਾਂ ਦੇ ਬਾਰੇ ਵੀ ਗੱਲਬਾਤ ਕਰਾਂਗੇ। ਅੱਜ ਦੇ ਦੌਰ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਡਰਾਈਵਰਾਂ ਨੂੰ ਲੈ ਕੇ ਜਿਹੜਾ ਐਕਸੀਡੈਂਟ ਕਾਨੂੰਨ ਬਣਾਇਆ ਗਿਆ ਹੈਗਾ, ਉਹਦੇ ਵਿੱਚ ਸਰਕਾਰ ਦੇ ਵੱਲੋਂ ਜਿਹੜਾ ਦਸ ਸਾਲ ਦੀ ਸਜ਼ਾ ਤੇ ਤਕਰੀਬਨ ਸੱਤ ਲੱਖ ਰੁਪਏ ਜੁਰਮਾਨਾ ਜਿਹੜਾ ਉਹ ਕੀਤਾ ਗਿਆ ਹੈਗਾ ਕਿ ਜੇਕਰ ਕਿਸੇ ਦੇ ਵੱਲੋਂ ਐਕਸੀਡੈਂਟ ਹੁੰਦਾ ਡਰਾਈਵਰ ਦੇ ਵੱਲੋਂ, ਤਾਂ ਉਸ ਨੂੰ ਦਸ ਲੱਖ ਰੁਪਏ ਜਿਹੜਾ ਜੁਰਮਾਨਾ ਹੋਵੇਗਾ ਤੇ ਸੱਤ ਲੱਖ ਸੱਤ ਲੱਖ ਰੁਪਏ ਤੱਕ ਜਿਹੜਾ ਜੁਰਮਾਨਾ ਹੋਵੇਗਾ ਤੇ ਦਸ ਸਾਲ ਦੀ ਜਿਹੜੀ ਉਸ ਨੂੰ ਸਜ਼ਾ ਹੋਊਗੀ। ਜੇਕਰ ਮੌਕੇ ਦੇ ਉੱਪਰ ਉਹ ਕਿਸੇ ਵਿਅਕਤੀ ਨੂੰ ਹਸਪਤਾਲ ਪਹੁੰਚਾ ਦਿੰਦਾ ਹੈਗਾ, ਤਾਂ ਤਕਰੀਬਨ ਕਹਿ ਦਈਏ ਤਾਂ ਉਹਦੀ ਜਿਹੜੀ ਸਜ਼ਾ ਉਹ ਘੱਟ ਹੋ ਜੂਗੀ ਤੇ ਜੁਰਮਾਨਾ ਵੀ ਘੱਟ ਜੂਗਾ, ਪਰ ਸਜ਼ਾ ਹੋਵੇਗੀ ਜ਼ਰੂਰ। ਯਾਨੀ ਕਿ ਚਾਹੇ ਉਹ ਐਕਸੀਡੈਂਟ ਕਰਕੇ ਭੱਜੇ ਜਾਂ ਫਿਰ ਉੱਥੇ ਹੀ ਖੜੇ, ਤਾਂ ਸਜ਼ਾ ਹੋਣੀ ਜਿਹੜੀ ਉਹ ਤੈਅ ਕੀਤੀ ਗਈ ਹੈ ਇਸ ਦੇ ਵਿੱਚ। ਸੋ ਜਿਹੜਾ ਹੁਣ ਦੇਸ਼ ਭਰ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਜਿਹੜਾ ਟਰੱਕ ਡਰਾਈਵਰਾਂ ਦੇ ਵੱਲੋਂ ਚੱਕਾ ਜਾਮ ਜਿਹੜਾ ਕੀਤਾ ਗਿਆ ਹੈਗਾ। ਤੇ ਇਸ ਤੋਂ ਪਹਿਲਾਂ ਜੇ ਆਪਾਂ ਗੱਲਬਾਤ ਕਰੀਏ ਤਾਂ ਤੁਸੀਂ ਦੇਖਿਆ ਹੋਣਾ ਇੱਕ ਹਸ- ਹਸਪਤਾਲਾਂ ਨੂੰ ਲੈ ਕੇ ਜਾਂ ਫਿਰ ਡਾਕਟਰਾਂ ਨੂੰ ਲੈ ਕੇ ਜਿਹੜਾ ਮੋਦੀ ਸਰਕਾਰ ਦਾ ਇੱਕ ਆਇਆ ਸੀ ਕਾਨੂੰਨ, ਜਿਸ ਦੇ ਤਹਿਤ ਡਾਕਟਰ ਹੜਤਾਲ ਦੇ ਉੱਪਰ ਚਲੇ ਗਏ ਸੀ, ਡਾਕਟਰਾਂ ਦੇ ਵੱਲੋਂ ਹੜਤਾਲ ਕੀਤੀ ਗਈ ਸੀ। ਉਸ ਦੇ ਵਿੱਚ ਜਿਹੜਾ ਉਹਨਾਂ ਦੀਆਂ ਫੀਸਾਂ ਨੂੰ ਲੈ ਕੇ ਜਿਹੜੀ ਕੁਛ ਪਾਬੰਦ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਸੀ, ਹਸਪਤਾਲ ਇੰਨੀ ਫੀਸ ਲੈ ਸਕਦੇ ਨੇ ਜਾਂ ਫਿਰ ਇਲਾਜ ਨੂੰ ਲੈ ਕੇ ਕੁਛ ਪਾਬੰਦੀਆਂ ਲਗਾਉਣ ਤੱਕ ਦਾ ਜਿਹੜਾ ਕੀਤਾ ਗਿਆ ਸੀ ਕਿ ਪ੍ਰਾਈਵੇਟ ਹਸਪਤਾਲ ਇਹ ਜਿਹੜੇ ਇੰਨੀ ਫੀਸ ਮਾਰਜਨ ਲੈ ਸਕਦੇ ਨੇ। ਸੋ ਉਸ ਟਾਈਮ ਡਾਕਟਰ ਵੀ ਜਿਹੜੇ ਹੜਤਾਲ ਤੇ ਉਸ ਟਾਈਮ ਚਲੇ ਗਏ ਸੀ, ਬਹੁਤ ਸਾਰੇ ਇਹ ਦੇਖਣ ਨੂੰ ਮਿਲਿਆ ਸੀ। ਪਰ ਅੱਜ ਦੇ ਦੌਰ ਦੇ ਵਿੱਚ ਡਰਾਈਵਰਾਂ ਦੇ ਉੱਪਰ ਕਹਿ ਦਈਏ ਕਿ ਬੀਜੇਪੀ ਸਰਕਾਰ ਦੀ ਜਿਹੜੀ ਗਾਜ ਉਹ ਡਿੱਗੀ ਹੈਗੀ। ਸੋ ਅੱਜ ਦੇਸ਼ ਭਰ ਦੇ ਡਰਾਈਵਰ ਹੜਤਾਲ ਦੇ ਉੱਪਰ ਚਲੇ ਗਏ ਨੇ। ਟਰੱਕ ਡਰਾਈਵਰਾਂ ਦਾ ਜਿਹੜਾ ਸਭ ਤੋਂ ਵੱਡਾ ਆਪਾਂ ਹੱਥ ਕਹਿ ਦਈਏ ਤਾਂ ਇਸ ਦੇ ਵਿੱਚ ਹੈਗਾ, ਸਹਿਯੋਗ ਹੈਗਾ ਹੜਤਾਲ ਦੇ ਵਿੱਚ। ਟਰੱਕ ਡਰਾਈਵਰ ਸਭ ਤੋਂ ਵੱਧ ਹੜਤਾਲ ਦੇ ਉੱਪਰ ਗਏ ਨੇ, ਜਿਸ ਦੇ ਕਾਰਨ ਦੇਸ਼ ਦੇ ਵਿੱਚ ਸਬਜ਼ੀਆਂ ਦੀਆਂ ਕੀਮਤਾਂ ਜਿਹੜੀਆਂ ਉਹ ਵੱਧ ਰਹੀਆਂ ਨੇ। ਸਬਜ਼ੀਆਂ ਤੋਂ ਬਾਅਦ ਪੈਟਰੋਲ ਡੀਜ਼ਲ ਜਿਹੜਾ ਪੰਪਾਂ ਦੇ ਉੱਪਰ ਖਤਮ ਹੋ ਚੁੱਕਿਆ ਹੈਗਾ। ਸੋ ਹੌਲੀ ਹੌਲੀ ਮਹਿੰਗਾਈ ਹੈ ਜਿਹੜੀ ਉਹ ਵੱਧਦੀ ਜਾ ਰਹੀ ਹੈਗੀ, ਇਸ ਦਾ ਪ੍ਰਭਾਵ ਪੂਰੇ ਦੇਸ਼ ਦੇ ਵਿੱਚ ਪੈਂਦਾ ਹੋਇਆ ਦਿਖਾਈ ਦੇ ਰਿਹਾ ਹੈਗਾ। ਇੱਕ ਦਿਨ ਬੀਤ ਜਾਣ ਦੇ ਬਾਅਦ ਵੀ ਜਿਹੜਾ ਦੇਸ਼ ਦੇ ਵਿੱਚ ਇੰਨੇ ਜਿਹੜੇ ਮਾੜੇ ਹਾਲਾਤ ਹੋ ਚੁੱਕੇ ਨੇ ਕਿ ਸਰਕਾਰ ਦੇ ਵੱਲੋਂ ਹਾਲੇ ਤੱਕ ਕਿਸੇ ਪ੍ਰਕਾਰ ਦਾ ਕੋਈ ਬਿਆਨ ਜਿਹੜਾ ਉਹ ਸਾਹਮਣੇ ਨਹੀਂ ਆਇਆ ਹੈਗਾ ਤੇ ਲੋਕਾਂ ਦੀ ਜਿਹੜੀ ਖੱਜਲ ਖੁਆਰੀ ਉਹ ਅਲੱਗ ਤੋਂ ਜਿਹੜੀ ਹੋ ਰਹੀ ਹੈਗੀ। ਸੋ ਇਸੇ ਤਰ੍ਹਾਂ ਜਿਹੜੇ ਹੁਣ ਆਮ ਲੋਕ ਨੇ, ਸ਼ਾਇਦ ਆਉਣ ਵਾਲੇ ਟਾਈਮ ਦੇ ਵਿੱਚ ਆਮ ਲੋਕਾਂ ਦੇ ਲਈ ਵੀ ਸਰਕਾਰ ਕੋਈ ਅਜਿਹਾ ਕਾਨੂੰਨ ਲੈ ਕੇ ਆਵੇ ਕਿ ਸ਼ਾਇਦ ਉਹਨਾਂ ਦੇ ਉੱਪਰ ਵੀ ਗਹਿਰੀ ਮਾਰ ਪਵੇ। ਭਾਵੇਂ ਜਿਹੜੇ ਕਾਨੂੰਨ ਲਗਾਤਾਰ ਆ ਰਹੇ ਨੇ, ਚਾਹੇ ਆਪਾਂ ਕਹੀਏ ਕਿਸਾਨ ਅੰਦੋਲਨ ਦੇ ਟਾਈਮ ਦੇ ਉੱਪਰ ਤਿੰਨ ਕਾਲੇ ਕਾਨੂੰਨ ਆਏ, ਉਹ ਵੀ ਆਮ ਲੋਕਾਂ ਨੂੰ ਵੀ ਪ੍ਰਭਾਵਿਤ ਕਰਦੇ ਸੀ, ਪਰ ਆਮ ਲੋਕਾਂ ਨੇ ਇਸ ਚੀਜ਼ ਨੂੰ ਸਮਝਿਆ ਨਹੀਂ। ਜਿਹੜਾ ਟਰੱਕ ਡਰਾਈਵਰਾਂ ਵਾਲਾ ਕਾਨੂੰਨ ਹੈ, hit and run case ਵਾਲਾ ਜਿਹੜਾ ਕਾਨੂੰਨ ਹੈ, ਇਹ ਵੀ ਆਮ ਲੋਕਾਂ ਦੇ ਜੀਵਨ ਨੂੰ ਵੀ ਪ੍ਰਭਾਵਿਤ ਕਰੇਗਾ। ਸੋ ਪਰ ਆਮ ਲੋਕ ਉਦੋਂ ਤੱਕ ਨਹੀਂ ਸਮਝਦੇ ਜਦੋਂ ਤੱਕ ਉਹਨਾਂ ਦੇ ਉੱਪਰ ਕਿਸੇ ਪ੍ਰਕਾਰ ਦੀ ਕੋਈ ਹੱਡ ਬੀਤੀ ਨਾ ਗੁਜ਼ਰੇ। ਸੋ ਹੁਣ ਦੇਖਣਾ ਇਹ ਹੋਵੇਗਾ ਕਿ ਕਿੰਨੇ ਕੁ ਲੋਕ ਇਸ ਚੀਜ਼ ਦੇ ਵਿੱਚ ਡਰਾਈਵਰਾਂ ਨੂੰ ਸਹਿਯੋਗ ਦਿੰਦੇ ਨੇ ਤੇ ਕਿੰਨਾ ਕੁ ਜਿਹੜਾ ਸਹਿਯੋਗ ਉਹ ਕਰਦੇ ਨੇ ਇਸ ਚੀਜ਼ ਦੇ ਵਿੱਚ। ਸੋ ਕਾਫੀ ਜ਼ਿਆਦਾ ਜਿਹੜੇ ਲੜਾਈ ਝਗੜੇ ਦੇਖਣ ਨੂੰ ਮਿਲ ਰਹੇ ਨੇ ਪੈਟਰੋਲ ਪੰਪਾਂ ਦੇ ਉੱਪਰ, ਲੋਕਾਂ ਦੇ ਵੱਲੋਂ ਜਿਹੜੇ ਲੜਾਈ ਝਗੜੇ ਕੀਤੇ ਜਾ ਰਹੇ ਨੇਗੇ। ਸੋ ਹੁਣ ਦੇਖਣਾ ਹੋਵੇਗਾ ਕਿੰਨੇ ਟਾਈਮ ਦੇ ਵਿੱਚ ਜਿਹੜੀ ਭਾਜਪਾ ਸਰਕਾਰ ਹੈ ਇਸ ਕਾਨੂੰਨ ਨੂੰ ਵਾਪਸ ਲੈਂਦੀ ਹੈ ਜਾਂ ਫਿਰ ਇਸ ਦੇ ਵਿੱਚ ਸੋਧ ਕਰਦੀ ਹੈ, ਕਿਉਂਕਿ ਕਾਨੂੰਨ ਇਹ ਪਹਿਲਾਂ ਵੀ ਬਣਿਆ ਹੋਇਆ ਹੈ, ਇਸ ਕਾਨੂੰਨ ਦੇ ਵਿੱਚ ਸਿਰਫ ਸੋਧ ਦੀ ਜ਼ਰੂਰਤ ਹੈਗੀ। ਸੋ ਦੇਖਣਾ ਹੋਵੇਗਾ ਕਿ ਸਰਕਾਰ ਕਿੰਨੇ ਟਾਈਮ ਤੱਕ ਜਿਹੜੀ ਇਸ ਦੀ ਸੋਧ ਕਰਦੀ ਹੈ ਤੇ ਕਦੋਂ ਦੇਸ਼ ਦੇ ਜਿਹੜੇ ਹਾਲਾਤ ਨੇ ਉਹ ਪਹਿਲਾਂ ਵਾਂਗ ਆਮ ਜਿਹੜੇ ਉਹ ਹੋਣਗੇ। ਸੋ ਉਮੀਦ ਕਰਦੇ ਹਾਂ ਤੁਹਾਨੂੰ ਪੂਰੀ ਗੱਲਬਾਤ ਜਿਹੜੀ ਸਮਝ ਆਈ ਹੋਊਗੀ ਤੇ ਵੀਡੀਓ ਨੂੰ ਸ਼ੇਅਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।